ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Dhillon Rishte Wale ਤੇ। ਅੱਜ ਆਪਣੇ ਕੋਲੇ ਫਰੀਦਕੋਟ ਤੋਂ ਰਿਸ਼ਤਾ ਆਇਆ ਜੀ। ਸ਼ਰਮਾ ਕਾਸਟ ਤੋਂ ਲੜਕਾ ਆ ਜੀ। 1989 ਦਾ ਬਰਥ ਆ ਲੜਕੇ ਦਾ, 5'9 ਹਾਈਟ ਆ, ETT BA BEd ਕੀਤੀ ਹੋਈ ਆ ਔਰ ETT teacher ਨੇ, 73,000 ਸੈਲਰੀ ਆ ਇਹਨਾਂ ਦੀ। ਪਾਪਾ ਇਹਨਾਂ ਦੇ ਮੰਡੀ ਬੋਰਡ ਵਿੱਚ ਨੇ ਔਰ ਮੰਮਾ ਇਹਨਾਂ ਦੇ ਹਾਊਸ ਵਾਈਫ ਨੇ। 1 ਕਿੱਲਾ ਜ਼ਮੀਨ ਦਾ ਇਹਨਾਂ ਕੋਲੇ। ਇਹਨਾਂ ਨੂੰ ਸਰਕਾਰੀ ਨੌਕਰੀ ਵਾਲੀ ਲੜਕੀ ਚਾਹੀਦੀ ਹੈ ਜੀ। ਔਰ ਇੱਕ ਰਿਸ਼ਤਾ ਹੈ ਜੀ ਕਪੂਰਥਲੇ ਤੋਂ, ਲੜਕਾ ਆ ਜੀ, ਸੁਨਿਆਰੇ ਕਾਸਟ ਤੋਂ ਆ ਜੀ। ਇਹਨਾਂ ਦਾ 1993 ਦਾ ਬਰਥ ਆ। ਦੋ ਭਰਾ ਨੇ, ਇੱਕ ਭੈਣ ਆ, 2 ਕਿੱਲੇ ਜ਼ਮੀਨ ਆ ਔਰ ਲੜਕਾ ਯੂਕੇ ਤੋਂ ਆਇਆ ਹੋਇਆ ਆ ਔਰ ਇਹ ਦੋ ਘਰ ਨੇ ਇਹਨਾਂ ਦੇ ਕਿਰਾਏ ਤੇ ਦਿੱਤੇ ਹੋਏ ਨੇ। ਇਹਨਾਂ ਦੀ ਆਪਣੀ ਸ਼ੋਪ ਆ ਫਰਿੱਜਾਂ, ਵਾਸ਼ਿੰਗ ਮਸ਼ੀਨਾਂ ਵਗੈਰਾ ਦੀ। ਔਰ ਇਹਨਾਂ ਨੂੰ ਕੋਈ NRI ਲੜਕੀ ਹੋਵੇ ਜਾਂ ਇੰਡੀਆ ਦੀ ਹੋਵੇ, ਵਧੀਆ ਲੜਕੀ ਚਾਹੀਦੀ ਹੈ ਜੀ। ਔਰ ਇੱਕ ਰਿਸ਼ਤਾ ਹੈ ਜੀ ਆਪਣੇ ਕੋਲੇ ਬਠਿੰਡੇ ਤੋਂ, ਲੜਕਾ ਹੈ ਜੀ ਇਹ ਵੀ, ਇਹ ਤਲਾਕਸ਼ੁਦਾ ਆ, 30 ਸਾਲ ਉਮਰ ਆ ਜੀ ਇਹਨਾਂ ਦੀ। ਇਹਨਾਂ ਕੋਲ ਇੱਕ ਬੱਚਾ ਆ 4 ਸਾਲ ਦਾ, 9.5 ਕਿੱਲੇ ਜ਼ਮੀਨ ਆ ਜੀ, ਦੋ ਭਰਾ ਨੇ, ਖੇਤੀਬਾੜੀ ਕਰਦੇ ਨੇ। ਇਹਨਾਂ ਲਈ ਤਲਾਕਸ਼ੁਦਾ ਵਿਧਵਾ ਜਾਂ 2-3 ਸਾਲ ਦੀ ਬੱਚੀ ਵਾਲੀ ਲੜਕੀ ਹੋਵੇ, ਕੋਈ ਪ੍ਰੋਬਲਮ ਨਹੀਂ। ਅਤੇ ਕੋਈ ਵੀ ਇਹਨਾਂ ਰਿਸ਼ਤਿਆਂ ਬਾਰੇ ਕਿਸੇ ਨੂੰ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਸਾਡੇ ਨੰਬਰ 'ਤੇ ਸਾਨੂੰ ਮੈਸੇਜ ਕਰ ਸਕਦੇ ਹੋ ਜੀ, ਸਾਡੇ ਤੋਂ ਪੁੱਛ ਸਕਦੇ ਹੋ। ਐਡ ਲਗਵਾਉਣ ਲਈ ਵੀ ਆਪਣੇ ਨੰਬਰ 'ਤੇ ਮੈਸੇਜ ਕਰ ਸਕਦੇ ਹੋ ਜੀ। ਐਡ ਆਪਣੀ ਬਿਲਕੁਲ ਫ੍ਰੀ ਦੇ ਵਿੱਚ ਲਗਾਈ ਜਾਂਦੀ ਹੈ ਜੀ। ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਆਪਣੀ ਕੋਈ ਫੀਸ ਨਹੀਂ ਹੈਗੀ, ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾਈ ਜਾਂਦੀ ਹੈ। ਇੱਕ ਸਾਰਿਆਂ ਨੂੰ ਰਿਕੁਐਸਟ ਹੈ ਜੀ, ਤੁਸੀਂ ਫੋਨ ਨਾ ਕਰਿਆ ਕਰੋ, ਫੋਨ ਇੰਨੇ ਨਹੀਂ ਅਟੈਂਡ ਕੀਤੇ ਜਾਂਦੇ ਹੁੰਦੇ। ਜਦੋਂ ਵੀ ਐਡ ਲਗਾਉਣੀ ਹੁੰਦੀ ਹੈ, ਬਸ ਆਪਣੀ ਡਿਟੇਲ ਸੈਂਡ ਕਰ ਦਿਆ ਕਰੋ ਅਤੇ ਅਸੀਂ ਤੁਹਾਡੀ ਐਡ ਆਪਣੇ ਆਪ ਲਗਾ ਦੇਵਾਂਗੇ ਜੀ। ਅਤੇ ਆਪਣੇ ਚੈਨਲ ਦੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। Thank you so much.